ਹਲੋ ਬਿਜੋ ਨੰਬਰ ਜਾਦਾ ਹੈ ਖੰਨਾ ਜੀ ਨੇ ਮੇਰੇ ਕਲੀਗ ਨੇ ਮੇਰੇ ਸੀਨੀਅਰ ਨੇ ਇਹਨਾਂ ਨੇ ਕਾਫੀ ਗੱਲਾਂ ਰੱਖੀਆਂ ਨੇ ਕਿ ਸਾਡੇ ਅੱਗੇ ਹੁਣ ਚੁਣੌਤੀਆਂ ਬਹੁਤ ਨੇ ਤੇ ਚੁਣੌਤੀਆਂ ਦੇ ਸੰਮੁਖ ਜਿੰਨਾ ਅਸੀਂ ਵੱਧ ਐਜੂਕੇਟ ਹੋਵਾਂਗੇ ਜਿੰਨਾ ਵੱਧ ਸਾਨੂੰ ਗਿਆਨ ਹੋਊਗਾ ਉਨਾ ਹੀ ਅਸੀਂ ਉਹਨਾਂ ਚੁਣੌਤੀਆਂ ਨੂੰ ਬਿਹਤਰ ਤਰੀਕੇ ਨਾਲ ਡੀਲ ਕਰ ਸਕਾਂਗੇ ਉਹਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਵੀ ਜਿਹੜੀ ਵੀ ਭਾਸ਼ਾ ਦੇ ਵਿੱਚ ਅਸੀਂ ਪੱਤਰਕਾਰੀ ਕਰ ਰਹੇ ਹਾਂ ਸਾਨੂੰ ਉਸ ਭਾਸ਼ਾ ਦੀ ਡੂੰਗੀ ਸਮਝ ਹੋਣੀ ਚਾਹੀਦੀ ਹੈ ਡੂੰਗੀ ਨਾ ਵੀ ਹੋਵੇ ਇੱਕ ਚੰਗੀ ਸਮਝ ਹੋਣੀ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਉਸ ਭਾਸ਼ਾ ਨਾਲ ਆਪਣੇ ਪੇਸ਼ੇ ਨਾਲ ਇੱਕ ਠੀਕ ਤਰੀਕੇ ਦਾ ਇਨਸਾਫ ਕਰ ਸਕੀਏ ਦੂਜੀ ਗੱਲ ਇਹਦੇ ਵਿੱਚ ਇਹਨਾਂ 20-25 ਸਾਲ ਦੇ ਵਿੱਚ ਬਹੁਤ ਕੁਝ ਬਦਲਿਆ ਆਇਆ ਹੈ ਅ ਨਾਲ ਦੀ ਨਾਲ ਹੁਣ ਹੁੰਦਾ ਕੀ ਆ ਵੀ ਜਿਵੇਂ ਲੀਡਰਸ਼ਿਪ ਜਾਂ ਜਿਹੜੇ ਪੋਲੀਟੀਸ਼ਨ ਨੇ ਉਹ ਪੱਤਰਕਾਰਾਂ ਨੂੰ ਲੈ ਕੇ ਬਹੁਤ ਸਾਰੇ ਸਵਾਲ ਕਰਦੇ ਬਹੁਤ ਥਾਵਾਂ ਤੇ ਬਹੁਤ ਮੌਕਿਆਂ ਤੇ ਸਾਡਾ ਭਾਈਚਾਰਾ ਜਿਹੜਾ ਮਜ਼ਾਕ ਦਾ ਪਾਤਰ ਵੀ ਬਣਦਾ ਮੈਨੂੰ ਲੱਗਦਾ ਵੀ ਸਾਨੂੰ ਉਹਦੀ ਵੀ ਤਿਆਰੀ ਕਰਨੀ ਚਾਹੀਦੀ ਹੈ ਜਿਵੇਂ ਰਮਨ ਜੀ ਨੇ ਕਿਹਾ ਵੀ ਸਾਨੂੰ ਐਜੂਕੇਟ ਹੋਣ ਦੀ ਜ਼ਿਆਦਾ ਲੋੜ ਆ ਸਾਨੂੰ ਹਿਸਟਰੀ ਪੋਲੀਟਿਕਸ ਕਰੰਟ ਅਫੀਅਰਸ ਦੇ ਬਾਰੇ ਵਿੱਚ ਜਿੰਨੀ ਜ਼ਿਆਦਾ ਡੂੰਗੀ ਸਮਝ ਹੋਊਗੀ ਉਨਹੀਂ ਅਸੀਂ ਮਜ਼ਬੂਤੀ ਦੇ ਨਾਲ ਆਪਣੀ ਗੱਲ ਰੱਖ ਸਕਾਂਗੇ ਜਾਂ ਸਾਡੇ 'ਚ ਸਵਾਲ ਪੁੱਛਣ ਦੀ ਸਮਰੱਥਾ ਜਿਹੜੀ ਆ ਵਧੇਰੇ ਹੋ ਸਕਦੀ ਆ ਤੋਂ ਸੋ ਮੈਨੂੰ ਇਹ ਲੱਗਦਾ ਹੈ ਕਿ ਬੜੀ ਬੇਬਾਕੀ ਨਾਲ ਤੇ ਬੜੇ ਬੇਕਿਰਕ ਹੋ ਕੇ ਸਾਨੂੰ ਸਵਾਲ ਪੁੱਛਣੇ ਚਾਹੀਦੇ ਆ ਕਿਉਂਕਿ ਅਸੀਂ ਜਿਹੜੇ ਭਾਰਤੀ ਡੈਮੋਕ੍ਰੇਸੀ ਆ ਉਹਦਾ ਚੌਥਾ ਥੰਮਿਆ ਤੇ ਸਾਡੇ ਪੇਸ਼ੇ ਦੀ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਇਹ ਹੀ ਆ ਕਿ ਅਸੀਂ ਸਵਾਲ ਪੁੱਛਣੇ ਆ ਅਸੀਂ ਜਵਾਬਦੇਹ ਬਣਾਉਣਾ ਆ ਚਾਹੇ ਉਹ ਬਿਊਰੋਕ੍ਰੇਸੀ ਆ ਚਾਹੇ ਉਹ ਪੋਲੀਟੀਸ਼ੀਅਨ ਨੇ ਤੇ ਚਾਹੇ ਜੁਡੀਸ਼ਰੀ ਆ ਚਾਹੇ ਕੋਈ ਵੀ ਆ ਸੋ ਉਹਦੀ ਜਵਾਬਦੇਹੀ ਅਸੀਂ ਤਾਈ ਤੈ ਕਰ ਪਾਵਾਂਗੇ ਜੇ ਅਸੀਂ ਆਪ ਮਜ਼ਬੂਤ ਹੋਵਾਂਗੇ ਸੋ ਆਪਣੀ ਮਜ਼ਬੂਤੀ ਤੇ ਲਈ ਲਗਾਤਾਰ ਕੰਮ ਕਰਨ ਦੀ ਲੋੜ ਆ ਉਹਦੇ ਲਈ ਪੜ੍ਹਨਾ ਚਾਹੀਦਾ ਆ ਤੇ ਉਹਦੇ ਲਈ ਆ ਹਾਬੀ ਐਜੂਕੇਟ ਹੋਵੋ ਆਪਣੇ ਸਾਥੀਆਂ ਨੂੰ ਵੀ ਐਜੂਕੇਟ ਕਰਨਾ ਚਾਹੀਦਾ ਖੰਨਾ ਜੀ ਨੇ ਸਿੰਦਰਪਾਲ ਜੀ ਨੇ ਰਮਨ ਜੀ ਨੇ ਗੱਲ ਕੀਤੀ ਆ ਤੇ ਮੈਨੂੰ ਲੱਗਦਾ ਵੀ ਇਹਦੇ ਲਈ ਸਾਨੂੰ ਅੱਗੇ ਐਫਰਟ ਕਰਦੇ ਰਹਿਣਾ ਚਾਹੀਦਾ ਬਾਕੀ ਇਸ ਪੇਸ਼ੇ ਦੇ ਅੱਗੇ ਬਹੁਤ ਵੱਡੀਆਂ ਜਿਹੜੀਆਂ ਚੁਣੌਤੀਆਂ ਨੇ ਉਹਦਾ ਮੁਕਾਬਲਾ ਅਸੀਂ ਜਥੇਬੰਦਕ ਹੋ ਕੇ ਹੀ ਕਰ ਸਕਦੇ ਆ ਆਰਗੇਨਾਈਜ਼ ਹੋ ਕੇ ਹੀ ਕਰ ਸਕਦੇ ਆ ਜਿੰਨਾ ਵੱਧ ਅਸੀਂ ਇਕੱਠੇ ਰਾਵਾਂਗੇ ਓਨੇ ਵੱਧ ਅਸੀਂ ਮਜ਼ਬੂਤ ਰਾਵਾਂਗੇ ਨਹੀਂ ਤਾਂ ਇਕੱਲੇ-ਇਕੱਲੇ ਨੂੰ ਤਾਂ ਜੋ ਸਮਾਜ ਦੇ ਵਿੱਚ ਹਾਲਾਤ ਨੇ ਉਹ ਸਾਨੂੰ ਸਾਡੀ ਸਰਵਾਈਵਲ ਬਹੁਤ ਔਖੀ ਆ ਸੋ ਇਹ ਚੰਗੀ ਗੱਲ ਹੈ ਕਿ ਅਸੀਂ ਸਾਰੇ ਇਕੱਠੇ ਆ ਤੇ ਇਹਨੂੰ ਹੋਰ ਮਜ਼ਬੂਤ ਕੀਤਾ ਜਾਵੇ ਆਪਣੇ ਭਾਈਚਾਰੇ ਕੇ ਇਕਤਾ ਜਿਹੜੀ ਮਜ਼ਬੂਤ ਕੀਤੀ ਜਾਣੀ ਚਾਹੀਦੀ ਹੈ ਧੰਨਵਾਦ ਸਾਡੀ ਇਹ ਵੀ ਬਹੁਤ ਪੁਰਾਣੀ ਸਾਹਮਣੇ ਹੈ ਅਸੀਂ ਉਸ ਟਾਈਮ ਦੀ ਔਰ ਅੱਜ ਦੀ ਪੱਤਰਕਾਰੀ ਦਾ ਫਰਕ ਦੇਖਦੇ ਆ ਕਿ ਕਿਸ ਤਰ੍ਹਾਂ ਉਸ ਟਾਈਮ ਦੇ ਉੱਤੇ ਪੱਤਰਕਾਰ ਦੀ ਸੇ ਸੀ ਜਾਂ ਪੱਤਰਕਾਰੀ ਦਾ ਕੋਈ ਨਿਆਰ ਸੀ ਔਰ ਗੱਲ ਨੂੰ ਮੇਨ ਇਹ ਸੀ ਉਸਨੇ ਜਿਹੜੀ ਸੀ ਨਾ ਪੱਤਰਕਾਰੀ ਉਹ ਇੱਕ ਮਿਸ਼ਨ ਦੇ ਤੌਰ ਤੇ ਸੀ ਜੋ ਕਰਦੇ ਸੀ ਤੇ ਜਿਸ ਲਈ ਕੰਮ ਕਰਨਾ ਹੈ ਤੇ ਉਸ ਨੂੰ ਇੱਕ ਮਿਸ਼ਨ ਦੇ ਤੌਰ ਤੇ ਉੱਤੇ ਮੰਨ ਕੇ ਚੱਲਦੇ ਸੀ ਔਰ ਉਹ ਇਹ ਕਰਕੇ ਜਿਹੜਾ ਸਮਾਜ ਦੇ ਵਿੱਚ ਡਰ ਵੀ ਸੀ ਕਿ ਇੱਕ ਰਿਸਪੈਕਟ ਹੁੰਦੀ ਸੀ ਜੇਕਰ 10 ਬੰਦੇ ਕੋਈ ਬੈਠੇ ਹੋਏ ਨਾ ਕੋਈ ਚਰਚਾ ਹੋ ਰਹੀ ਹੈ ਵਿਸ਼ੇ ਉੱਤੇ ਤੇ ਉਹ ਪਹਿਲੇ ਪ੍ਰੀਫਰ ਕਰਦੇ ਸੀ ਕਿ ਜੇਕਰ ਕੋਈ ਜਰਨਲਿਸਟ ਇੱਥੇ ਬੈਠਾ ਹੋਇਆ ਹੈ ਤੇ ਉਸ ਨੂੰ ਸੁਣਦੇ ਸੀ ਕਿ ਐਸਨੇ ਕਿਹਾ ਤੇ ਵਾਕਈ ਇਹ ਗੱਲ ਲਗੀ ਹੈ ਲੇਕਿਨ ਅੱਜ ਜੀ ਨਾ ਕੁਝ ਉੱਥੋਂ ਥੋੜੀ ਇਹ ਚੇਂਜ ਦਿਖਦੀ ਪਈ ਹੈ ਕਿ ਜੇ ਉਹਦੀ ਵਜ੍ਹਾ ਇਹ ਵੀ ਹੈਗੀ ਹੈ ਕਿ ਕੁਝ ਸਟੱਡੀ ਸਟੱਡੀ ਨਹੀਂ ਨਾਲ-ਨਾਲ ਹੋ ਰਹੀ ਲੋਕਾਂ ਦੀ ਨਾਲ ਉਹ ਬਾਅਦ ਕੁਝ ਉਸ ਤਰ੍ਹਾਂ ਆਪਣਾ ਮਿਸ਼ਨ ਨਹੀਂ ਰਹਿ ਗਿਆ ਤੇ ਉਹ ਚੀਜ਼ਾਂ ਹੈਗੀਆਂ ਨੇ ਤੇ ਮੇਰੀ ਸਾਰਿਆਂ ਉਹੀ ਕਹੀ ਹੈ ਕਿ ਜਿਸ ਨੇ اس ਨੂੰ ਪੱਤਰਕਾਰੀ ਦੇ ਤੇ ਅਸੀਂ ਉਤਰੇ ਆ ਤੇ ਉਸ ਨੂੰ ਉਸ ਨੂੰ مشن ਲੈ ਕੇ چلئیے اس ਨੂੰ اپنا ਧਰਮ ਲੈ ਕੇ اور جے کر ਅਸੀਂ ਅੱਗੇ ਚੰਗੀ ਪੱਤਰਕਾਰੀ ਕਰਾਂਗੇ ਤੇ اگلیਆਂ جنریشنز ਦੇ ਉੱਤੇ ਸਾਡਾ ਜਿਹੜੀ ਹੈ ਉਹੀ ਸਾਡੇ ਉਹੀ ਯਾਦ ਕਰਨਗੇ ਕਿ ਹਾਂ ਇਹਨਾਂ ਨੇ ਜਿਹੜੀ ਲਾਈਨ ਖਿੱਚ ਕੇ ਦਿੱਤੀ ਹੈ ਉਸ ਉੱਤੇ ਚੱਲਣਗੇ ਤੇ ਬਹੁਤ ਜ਼ਿਆਦਾ ਤੇ ਮੈਂ ਉਸ ਲਈ ਬਹੁਤ ਪੈਣੀ ਕਿ ਪੁਰਾਣੀਆਂ ਗੱਲਾਂ ਆਈਆਂ ਬਹੁਤ ਟਾਈਮ ਹੋਏਗਾ ਕਿਸੇ ਦਿਨ ਫਿਰ ਬੈਠਦੇ ਆ ਖੁੱਲੇ ਟਾਈਮ ਦੇ ਉੱਤੇ ਬਹੁਤ ਗੱਲਾਂ ਆਸਾਨੀਆਂ ਕਰਨ ਵਾਲੀਆਂ ਆਈਆਂ ਨੇ ਤੇ ਸਾਲਾਂ ਉਹ ਬਹੁਤ ਧੰਨਵਾਦ ਕਿ ਸਾਨੂੰ ਇਹਨਾਂ ਤੁਸੀਂ ਮਾਣ ਬਖਸ਼ਿਆ ਮਗੇ ਖੰਨਾ ਜੀ ਦੀ ਗੱਲ ਨੂੰ ਹੀ ਅੱਗੇ ਵਧਾਉਂਗਾ ਕਿ ਜੋ ਨਾ ਨਹੀਂ ਕਿਹਾ ਚੈਲੰਜਸ ਬਹੁਤ ਨੇ ਲੇਕਿਨ ਸਾਨੂੰ ਮੈਨੂੰ ਲੱਗਦਾ ਹੈ ਕਿ ਜਿਵੇਂ ਕਿ ਜਿੱਥੇ ਚੰਗੀ ਪੱਤਰਕਾਰਤਾ ਹੈ ਜਾਂ ਜਿੱਥੇ ਪੱਤਰਕਾਰ ਅ ਚੰਗੀ ਤਰ੍ਹਾਂ ਐਸਟੈਬਲਿਸ਼ ਨੇ ਉਹਨਾਂ ਦੀ ਪ੍ਰੈਕਟਿਸ ਨੂੰ ਫਾਲੋ ਕਰਨਾ ਚਾਹੀਦਾ ਜਿਵੇਂ ਚੰਡੀਗੜ੍ਹ ਦਿੱਲੀ ਉੱਥੇ ਜੋ ਪ੍ਰੈਸ ਕਲਬ ਜਾਂ ਪੱਤਰਕਾਰਾਂ ਦੀ ਐਸੋਸੀਏਸ਼ਨ ਜਿਵੇਂ ਕਰਦੀਆਂ ਉਹ ਰਸਤਾ ਬਣਾ ਬਏਗਾ ਉਹਦੇ ਵਿੱਚ ਇੱਕ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਮੈਨੂੰ ਕਮੀ ਇੱਥੇ ਲੱਗਦੀ ਹੈ ਕਿ ਆਪਣੀ ਟੀਮ ਜਿਹੜੀ ਹੈ ਪੱਤਰਕਾਰ ਜਿੰਨੇ ਵੀ ਪਾਈਚਾਰਾ ਉਹਨੂੰ ਆਪਾਂ ਹੋਰ ਗਰੂਮ ਕਰੀਏ ਐਜੂਕੇਟ ਕਰੀਏ ਔਰ ਜਿੱਥੇ ਜਦੋਂ ਮੌਕਾ ਮਿਲੇ ਆਪਣੇ ਸਟਰੈਂਥ ਨੂੰ ਦਿਖਾਈਏ ਤਾਂ ਹੀ ਉਹ ਜਿਹੜੀ ਖੰਨਾ ਜਿੰਦਾ ਜਿੰਦਾ ਜਤਾ ਰਹੇ ਆ ਜੋ ਅਸੀਂ ਚੀਜ਼ਾਂ ਫੇਸ ਕਰ ਰਹੇ ਆ ਉਥੋਂ ਮਤਲਬ ਉਹਨੂੰ ਠੀਕੇ ਦਾ ਜਾ ਸਕਦਾ ਹੈ ਦੂਸਰਾ ਚੈਲੰਜ ਫੇਸ ਕਰ ਰਹੇ ਆ ਪ੍ਰਿੰਟ ਤੋਂ ਬਾਅਦ ਹੁਣ ਮੈਂ ਡਿਜੀਟਲ ਚਾ ਪ੍ਰਿੰਟ ਲਾ ਲੋ ਡਿਜੀਟਲ ਲਾ ਲੋ ਜਾਂ ਬਾਕੀ ਜਿਹਨੀਆਂ ਵੀ ਮੀਡੀਆ ਦਾ ਨੇ ਨਵੀਂ ਪਨੀਰੀ ਤੇ ਆ ਹੀ ਨਹੀਂ ਗਈ ਉਹ ਇਸ ਕਰਕੇ ਨਹੀਂ ਆ ਰਹੀ ਕਿ ਕਿਸੇ ਕੋਲ ਪਹਿਲੀ ਗੱਲ ਤੇ ਨਵੀਂ ਜਨਰੇਸ਼ਨ ਸਿੱਖਣ ਦਾ ਉਹ ਨਹੀਂ ਹੈਗਾ ਆਪਣੇ ਕੋ ਵੀ ਟਾਈਮ ਨਹੀਂ ਹੈ ਸਿਖਾਣ ਦਾ ਮੈਨੂੰ ਲੱਗਦਾ ਹੈ ਕਿ ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਆਪਣੇ ਅੰਦੇ ਅਗਲੀ ਥੋੜੀ ਪਲਾਨਿੰਗ ਹੈ ਉਹਦੇ ਵਿੱਚ ਆਪਣੀ ਟੀਮ ਜਿੰਨੇ ਵੀ ਲੋਕ ਹੈਗੇ ਨੇ ਅਸੀਂ ਮਾਨੂੰ ਚਾਹੀ ਕਿਸੇ ਚੰਗੇ ਬਤਕਰਾਂ ਨੂੰ ਲਈਏ ਇੱਥੇ ਆਪਣੇ ਜਿਹੜੇ ਹੈਗੇ ਉਹਨਾਂ ਕੋਲੋਂ ਜੋ ਵੀ ਜਿਹਦੇ ਕੋਲ ਹੈਗਾ ਉਹ ਅਸੀਂ ਸ਼ੇਅਰ ਕਰੀਏ ਸਿੱਖੀਏ ਤੇ ਹੋਰ ਆਪਣੇ ਆਪ ਨੂੰ ਸਟਰੈਂਥਨਰ ਕਰੀਏ ਅਕੀਪੇਪਰ ਆਊਟ ਆਫ ਉਹ ਆ ਗਿਆ ਜ਼ਿਆਦਾ ਬੋਲਣ ਨੂੰ ਹੈ ਨਹੀਂ ਗੱਲਾਂ ਕਦੇ ਟਾਈਮ ਦੇ ਕੇ ਤੁਸੀਂ ਕਹੋਗੇ ਤੇ ਅਸੀਂ ਹੋਰ ਕੁਝ ਸ਼ੇਅਰ ਕਰਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਕਕਬਾਰਾਂ ਵੀ ਜਿਹੜੀਆਂ ਛਪੜੀਆਂ ਸੀ ਉਹ ਸਿੱਕੇ ਦੇ ਉਹ ਪ੍ਰਿੰਟ ਨਾਲ ਹੱਥ ਨਾਲ ਛਪੜੀਆਂ ਸੀ ਕਾਤਬ ਲਿਖਦੇ ਸੀ ਉਸ ਤੋਂ ਬਾਅਦ ਜਦੋਂ ਕੈਲੀ ਪ੍ਰਿੰਟਰ ਫੈਕਸ ਆਈ ਸਾਨੂੰ ਲੱਗਿਆ ਕਿ ਬਹੁਤ ਗੁੰਟੀ ਵਾਲਾ ਦੌਰ ਆ ਹੁਣ ਤੇ ਟੈਕਨੋਲੋਜੀ ਇੰਨੀ ਕ ਆ ਗਈ ਹੈ ਕਿ ਹੁਣ ਤਾਂ ਤੁਸੀਂ ਮੇਰੇ ਖਲ ਆਪਣੇ ਸਿਗਨੇਚਰ ਵੀ ਕੀਤੀਆਂ ਨੂੰ 6-6 ਮਹੀਨੇ ਵੀ ਬੀਤ ਜਾਂਦੇ ਡਿਜੀਟਲ ਸਿਗਨੇਚਰ ਹੋਂ ਲੱਭਿਆ ਤੇ ਇਹ ਟੈਕਨੋਲੋਜੀ ਦਾ ਫਾਇਦਾ ਜਿਹੜਾ ਜਰਨਲਿਜ਼ਮ ਨੂੰ ਜਾਂ ਇਹ ਪੱਤਰਕਾਰਤਾ ਦੇ ਫੀਲਡ ਨੂੰ ਹੋਣਾ ਚਾਹੀਦਾ ਸੀਗਾ ਜੋ ਮੈਨੂੰ ਲੱਗ ਰਿਹਾ ਉਹ ਕਲਟਰ ਹੈ ਟੈਕਨੋਲੋਜੀ ਨੂੰ ਆਪਾਂ ਮਿਸਯੂਜ਼ ਕਰ ਰਹੇ ਆ ਯੂਜ਼ ਕਰ ਰਹੇ ਆ ਉਹ ਤਾਂ ਅਲੱਗੇ ਗੱਲ ਹੈ ਪਰ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਦੌੜ ਦੇ ਵਿੱਚ ਖਾਸ ਕਰਕੇ ਜਿਹੜਾ ਡਿਜੀਟਲ মিডিਆ ਹੈ ਪ੍ਰਿੰਟ ਨੇ ਤੇ ਅਗਲੇ ਦਿਨ ਛਪਣਾ ਹੈ ਡਿਜੀਟਲ মিডিਆ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਦੌੜ ਦੇ ਵਿੱਚ ਨਾ ਉਹ ਖਬਰ ਦਾ ਉਹ ਮਤਲਬ ਕਲਟਰ ਹੀ ਕਈ ਵਾਰੀ ਉਹਦੇ ਚ ਹੋ ਜਾਂਦਾ ਹੈ ਤੇ ਚਲੋ ਉਹ ਸਾਰੀਆਂ ਗੱਲਾਂ ਮੈਂ ਮੰਨਦਾ ਪਰ ਫਿਰ ਵੀ ਇਹਦੇ ਵਿੱਚ ਜਿਹੜੀ ਉন্নਤੀ ਆਣੀ ਚਾਹੀਦੀ ਇਹਨਾਂ ਜਰੂਰ ਲੋਚ। ਉਹ ਉਹ ਜੀ ਦੇਖਣ ਨੂੰ ਮਿਲ ਰਹੀ ਕਿਤੇ ਵੀ ਹਾਂ ਆਪਾਂ ਗ੍ਰਾਵਟ ਵੱਲ ਵੱਧ ਰਹੇ ਹਾਂ। ਅਖਬਾਰਾਂ ਦਾ ਧਿਆਨ ਵੀ ਜਿਹੜਾ ਹੈ ਉਹ ਇਨਕਮ ਵੀ ਘੱਟ ਰਹੀ ਹੈ, ਰੀਡਰ ਵੀ ਘੱਟ ਰਹੇ ਆ ਤੇ ਇਸ ਕਰਕੇ ਆਪਾਂ ਨੂੰ ਜਿਹੜੇ ਚੈਲੰਜਸ ਹਨ ਉਹ ਬਹੁਤ ਜ਼ਿਆਦਾ ਫੇਸ ਕਰਨੇ ਪੈ ਰਹੇ ਆ। ਪੀਮਾ ਵਰਗੀਆਂ ਸੰਸਥਾਵਾਂ ਜਿਹੜੀਆਂ ਪ੍ਰੈਸ ਕਲੱਬ ਹੋਇਆ ਪੀਮਾ ਵਰਗੀਆਂ ਸੰਸਥਾਵਾਂ ਇਸ ਫੀਲਡ ਨੂੰ ਥੋੜਾ ਬਹੁਤ ਸੰਭਾਲ ਰਹੀਆਂ ਆ। ਤੁਹਾਡੇ ਵਰਗੇ ਸੱਜਣ ਜਿਹੜੇ ਸੁਰਿੰਦਰ ਜੀ ਦੇ ਕਹਿਣ ਦੇ ਉੱਪਰ ਪਾਈ ਇਕੱਠੇ ਹੋ ਜੰਨੇ ਆ ਜਾਂ ਸਮਾਜ ਦੇ ਵਿੱਚ ਆਪਣੀ ਕੋਈ ਸਾਂਝੀ ਆਵਾਜ਼ ਹੈਗੀ ਹੈ ਉਹਦੇ ਨਾਲ ਹੀ ਬਚਾਇਆ ਵਰਨਾ ਅੱਜਕੱਲ ਤੇ ਕਈ ਬੰਦੇ ਆਪਾਂ ਆਮ ਤੌਰ ਤੇ ਗੱਲ ਕਰਦੇ ਨੇ ਪੱਤਰਕਾਰ ਕਹਿੰਦੇ ਵੀ ਆਪਣੇ ਆਪ ਨੂੰ ਸ਼ਰਮ ਆਉਂਦਾ ਫਿਰਦੀ ਹੈ ਇਹ ਹਾਲਾਤ ਹੋ ਗਿਆ ਹੈ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ ਜਿੰਨੇ ਤੁਸੀਂ ਆਇਓ ਬਾਕੀ ਉਹਨੂੰ ਅਗਲਾ ਪ੍ਰੋਗਰਾਮ ਕਰ ਦਿੰਦੇ ਹਾਂ